ਆਪਣੇ YouTube channel Mr.SAROAY - FITNESS ਦੇ ਵਿੱਚ ਜੀ। ਸੋ ਜਿਵੇਂ ਕਿ ਆਪਾਂ ਪਿਛਲੀ ਵਾਰ ਆਪਾਂ ਕਿਹਾ ਸੀਗਾ ਵੀ ਆਪਾਂ ਲਾਈਵ ਆਵਾਂਗੇ ਆਪਾਂ, ਹੈ ਨਾ, ਲਾਈਵ ਆ ਕੇ ਆਪਾਂ ਮਤਲਬ ਜੋ ਵੀ ਗੱਲਬਾਤ ਹੋਊਗੀ ਆਪਾਂ ਉਸ 'ਤੇ ਆਪਾਂ ਗੱਲ ਕਰਾਂਗੇ। ਜੋ ਵੀ ਤੁਹਾਡੇ ਸਵਾਲ ਜਵਾਬ ਨੇ ਕੁਛ ਆਪਾਂ ਉਹਨਾਂ 'ਤੇ ਗੱਲਬਾਤ ਕਰਾਂਗੇ ਅਤੇ ਕੁਛ ਕੋਈ ਨਵਾਂ ਟੋਪਿਕ ਹੈ ਜਿਹੜਾ ਆਪਾਂ ਉਹ ਆਪਾਂ ਲੈ ਕੇ ਆਵਾਂਗੇ ਨਾ। ਸੋ ਅੱਜ ਦੇ ਜਿਹੜਾ ਆਪਾਂ ਲਾਈਵ ਸੈਸ਼ਨ ਆ, ਇਹਦੇ ਵਿੱਚ ਆਪਾਂ ਤੁਹਾਡੀ ਜਿਹੜੀ ਗੱਲਬਾਤ ਆ, ਹੈ ਨਾ, ਜਿਹੜੀ ਡਿਸਕਸ਼ਨ ਆ ਤੁਹਾਡੀ weight ਨੂੰ ਲੈ ਕੇ, weight lose ਜਾਂ ਫਿਰ weight gain ਨੂੰ ਲੈ ਕੇ, ਉਹਦਾ ਮਤਲਬ ਵੀ ਆਪਾਂ ਕਲੀਅਰ ਕਰਾਂਗੇ ਹੀ ਕਰਾਂਗੇ ਜੀ, ਠੀਕ ਹੈ ਜੀ। ਅਤੇ ਮਤਲਬ ਡਾਇਟ ਪਲਾਨ ਦੇ ਬਾਰੇ ਵੀ ਆਪਾਂ ਅੱਜ ਗੱਲ ਕਰਾਂਗੇ ਅਤੇ ਹੋਰ ਆਪਾਂ ਗੱਲ ਕਰਾਂਗੇ ਅੱਜ ਵੀ ਜਿਹੜਾ ਸਾਡਾ ਭਾਰ ਆ, ਭਾਰ ਕਿਉਂ ਵੱਧਦਾ, ਹੈ ਨਾ, ਭਾਰ ਵਧਣ ਦੇ ਕੀ ਫਾਇਦੇ ਆ, ਕੀ ਨੁਕਸਾਨ ਆ, ਉਹ ਪ੍ਰੋਪਰਲੀ ਮੈਂ ਤੁਹਾਨੂੰ ਸਮਝਾਉਣ ਦੀ ਥੋੜ੍ਹੀ ਕੋਸ਼ਿਸ਼ ਕਰੂੰਗਾ। ਆਪਾਂ 15 ਤੋਂ 20 ਮਿੰਟ ਜਿਹੜਾ ਆਪਾਂ ਲਾਈਵ ਆ ਜਿਹੜਾ ਆਪਾਂ ਆਵਾਂਗੇ ਅਤੇ ਜੋ ਵੀ ਤੁਹਾਡੇ ਸਵਾਲ ਹੈਗੇ ਨੇ ਤਾਂ ਤੁਸੀਂ ਮੈਨੂੰ 15 ਤੋਂ 20 ਮਿੰਟ ਦੇ ਵਿੱਚ ਪੁੱਛ ਸਕਦੇ ਹੋ। 9 ਵੱਜ ਚੱਲੇ, ਆਪਾਂ 9:15 ਤੱਕ ਆਪਾਂ ਲਾਈਵ ਆ ਜਿਹੜਾ ਆਪਾਂ ਉਹ ਰਵਾਂਗੇ ਜੀ, ਫਿਰ ਆਪਾਂ ਲਾਈਵ ਆ ਜਿਹੜਾ ਆਪਾਂ ਬੰਦ ਕਰ ਦਾਂਗੇ, ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੇਰੇ ਨਾਲ ਲਾਈਵ ਦੇ ਉੱਤੇ ਜੁੜ ਸਕਦੇ ਹੋ, ਮੇਰੇ ਨਾਲ ਡਾਈਟ ਬਾਰੇ ਗੱਲ ਕਰ ਸਕਦੇ ਹੋ, ਡਾਈਟ ਪਲਾਨ ਲੈਣਾ ਹੋਵੇ ਕਿਸੇ ਨੇ ਮੇਰੇ ਕੋਲ ਉਹਦੇ ਬਾਰੇ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਭਾਰ ਜਿਹਦਾ ਜਦ ਨਹੀਂ ਘਟਦਾ ਪਿਆ ਤੁਸੀਂ ਉਹਦੇ ਬਾਰੇ ਗੱਲ ਕਰ ਸਕਦੇ ਹੋ। ਮਤਲਬ ਵੀ ਤੁਸੀਂ ਕਿਸੇ ਵੀ ਟੋਪਿਕ ਦੇ ਉੱਤੇ ਮੇਰੇ ਨਾਲ ਤੁਸੀਂ ਗੱਲਬਾਤ ਆ ਜਿਹੜੀ ਤੁਸੀਂ ਉਹ ਕਰ ਸਕਦੇ ਹੋ ਫਿਟਨੈਸ ਦੇ ਰਿਗਾਰਡਿੰਗ, ਹੈ ਨਾ। ਸੋ 8 ਬੰਦੇ ਆ ਜਿਹੜੇ ਆਪਣੇ ਨਾਲ ਜੁੜ ਚੁੱਕੇ ਆ। ਸੋ ਇੱਕ TS Ramgarhia ਜੀ ਆ, ਹਾਏ ਭੇਜਦੇ ਪਏ ਆ। ਮਨਦੀਪ ਜੀ ਕਹਿੰਦੇ 97K, 97K ਮਤਲਬ ਵੀ ਉਹਨਾਂ ਦਾ weight 97 kilo ਆ, ਹੈ ਨਾ। ਮਨਦੀਪ ਭਾਜੀ ਤੁਸੀਂ ਨੰਬਰ ਸੈਂਡ ਕਰੋ। ਨੰਬਰ ਮੇਰਾ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਮਨਦੀਪ ਜੀ ਮੇਰਾ ਨੰਬਰ ਥੱਲੇ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ। ਸੋ ਪਲੀਜ਼ ਤੁਸੀਂ ਡਿਸਕ੍ਰਿਪਸ਼ਨ 'ਚੋਂ ਮੇਰਾ ਨੰਬਰ ਆ ਜਿਹੜਾ ਤੁਸੀਂ ਲੈ ਸਕਦੇ ਹੋ, ਹੈ ਨਾ। ਸੋ ਹੋਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ। ਹੈਲੋ ਬ੍ਰਦਰ, ਕਿਵੇਂ ਹੋ? ਘਰ ਸਾਰੇ ਠੀਕ ਨੇ ਬ੍ਰਦਰ? ਹਾਂਜੀ ਮਨਦੀਪ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ ਜੀ, ਅਤੇ ਘਰ ਪਰਿਵਾਰ ਸਭ ਬਹੁਤ ਵਧੀਆ। ਤੁਸੀਂ ਸੁਣਾਓ ਕਿਵੇਂ ਹੋ ਜੀ? ਸੋ ਹੁਣ ਆਪਾਂ ਅੱਜ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਭਾਰ ਵਧਣ ਦੇ ਕੀ ਫਾਇਦੇ ਆ ਅਤੇ ਕੀ ਨੁਕਸਾਨ ਆ, ਨਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ। ਦੇਖੋ, ਜੇ ਆਪਾਂ ਭਾਰ ਵਧਣ ਦੀ ਗੱਲ ਕਰੀਏ, ਹੈ ਨਾ, ਭਾਰ ਵੀ ਆ ਜਿਹੜਾ ਦੋ ਤਰੀਕੇ ਦਾ ਵੱਧਦਾ ਵਾ। ਇੱਕ ਤਾਂ ਭਾਰ ਜਿਹੜਾ ਵੱਧਦਾ ਸਾਡਾ, ਇੱਕ ਹੁੰਦੀ ਸਾਡੀ ਬੋਡੀ ਦੇ ਵਿੱਚ ਫੈਟ ਹੁੰਦੀ ਆ, ਠੀਕ ਹੈ ਜੀ। ਸਾਡੀ ਬੋਡੀ ਦੇ ਵਿੱਚ ਫੈਟ ਹੁੰਦੀ ਆ, ਉਹ ਸਾਡਾ ਢਿੱਡ ਆ ਜਿਹੜਾ ਉਹ ਲਮਕਣ ਲੱਗ ਜਾਂਦਾ ਵਾ, ਬਾਹਾਂ ਦੇ ਉੱਤੇ ਚਰਬੀ ਲਮਕਣ ਲੱਗ ਜਾਂਦੀ ਆ, ਸਾਨੂੰ ਕੱਪੜੇ ਆ ਜਿਹੜੇ ਬਹੁਤ ਜ਼ਿਆਦਾ ਟਾਈਟ ਹੋਣ ਲੱਗ ਜਾਂਦੇ ਆ, ਸਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਵਾ, ਅਸੀਂ ਇੱਕ ਥਾਂ ਤੋਂ ਦੂਜੀ ਥਾਂ 'ਤੇ ਸਾਡੇ ਕੋਲ ਤੁਰ ਕੇ ਵੀ ਨਹੀਂ ਜਾ ਹੁੰਦਾ, ਸਾਡੀ ਬੋਡੀ ਦਾ ਮਤਲਬ ਵੀ ਆਲਸ ਜਿਹਾ ਪਿਆ ਰਹਿੰਦਾ, ਉਹ ਸਾਡਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ। ਉਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਗੰਦਾ weight, ਜਿਹੜਾ ਸਾਡੀ ਬੋਡੀ ਦੇ ਵਿੱਚ ਫੈਟ ਜਿਹੜੀ ਜੰਮੀ ਹੋਈ ਆ, ਉਹਨੂੰ ਆਪਾਂ ਕਹਿ ਦਿੰਦੇ ਹਾਂ ਗੰਦਾ ਫੈਟ, ਠੀਕ ਆ। ਇੱਕ ਹੁੰਦਾ weight ਜਿਹੜਾ ਵਧਣਾ, ਉਹਨੂੰ ਕਹਿੰਦੇ ਮਸਲ ਸਾਈਜ਼ ਵਧਣਾ।
ਮਸਲ ਸਾਈਜ਼ ਦੇ ਵਿੱਚ ਕੀ ਹੁੰਦਾ? ਉਹਦੇ ਵਿੱਚ ਫੈਟ ਆ ਜਿਹੜੀ ਉਹ ਬਿਲਕੁਲ ਨਹੀਂ ਵੱਧਦੀ ਹੈਗੀ। ਉਹਦੇ ਵਿੱਚ ਜਿਹੜਾ ਤੁਹਾਡਾ ਮਸਲ ਆ ਨਾ, ਬੋਡੀ ਦਾ ਮਸਲ ਆ, ਮਸਲ ਸਾਈਜ਼ ਗੇਨ ਹੁੰਦਾ ਰਹਿੰਦਾ ਵਾ। ਮਤਲਬ ਤੁਹਾਡੀ ਬੋਡੀ ਆ ਜਿਹੜੀ ਬਿਲਕੁਲ ਸਲਿਮ ਟ੍ਰਿਮ ਹੀ ਰਹਿੰਦੀ ਆ, ਬਟ ਜਿਹੜਾ ਸਾਈਜ਼ ਆ ਮਸਲ ਦਾ ਉਹ ਵੱਧ ਜਾਂਦਾ ਵਾ। ਉਹਦੇ ਨਾਲ ਕੀ ਹੈ ਕਿ ਉਹ ਤੁਹਾਡੀ ਬੋਡੀ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਆ, ਠੀਕ ਹੈ ਜੀ। ਤੁਹਾਡੇ ਕੱਪੜਾ ਵੀ ਫਿੱਟ ਆਏਗਾ, ਠੀਕ ਆ, ਤੇ ਤੁਸੀਂ ਦੇਖਣ 'ਚ ਵੀ ਸੋਹਣੇ ਲੱਗੋਗੇ, ਸਮਾਰਟ ਲੱਗੋਗੇ ਤੇ ਲੋਕਾਂ ਨੂੰ ਇਹ ਨਹੀਂ ਲੱਗੂਗਾ ਵੀ ਯਾਰ ਇਹਦਾ ਭਾਰ ਆ ਜਿਹੜਾ ਬਹੁਤ ਜ਼ਿਆਦਾ ਵਾ, ਇੱਦਾਂ ਨਹੀਂ ਲੱਗੇਗਾ। ਤੁਸੀਂ ਫਿੱਟ ਲੱਗੋਗੇ, ਉਹ ਤੁਹਾਡੇ ਲਈ ਬਹੁਤ ਵਧੀਆ ਵਾ, ਠੀਕ ਹੈ ਜੀ। ਸੋ ਇਸ ਕਰਕੇ ਜਦੋਂ ਵੀ ਤੁਸੀਂ ਘਟਾਉਣਾ ਵਾ, ਫੈਟ ਘਟਾਉਣੀ ਆ, ਭਾਰ ਨਹੀਂ ਘਟਾਉਣਾ ਹੈਗਾ। ਜਦੋਂ ਫੈਟ ਤੁਹਾਡੀ ਘੱਟ ਗਈ, ਭਾਰ ਤੁਹਾਡਾ ਆਪਣੇ ਆਪ ਹੀ ਘੱਟ ਜਾਣਾ ਵਾ। ਭਾਰ ਦੀ ਟੈਨਸ਼ਨ ਨਹੀਂ ਲੈਣੀ ਹੈਗੀ, ਭਾਰ ਆਪੇ ਹੀ ਘੱਟ ਜਾਣਾ। ਤੁਸੀਂ ਫੈਟ ਘਟਾਉਣੀ ਆ, ਨਾ ਕਿ ਤੁਸੀਂ weight ਘਟਾਉਣਾ ਹੈਗਾ, ਠੀਕ ਹੈ ਜੀ। ਇਹ ਤੁਹਾਨੂੰ ਕਲੀਅਰ ਹੋ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਭਾਰ ਵਧਣ ਦਾ। ਦੇਖੋ, ਫਾਇਦਾ ਕੋਈ ਨਹੀਂ, ਨੁਕਸਾਨ ਬਹੁਤ ਜ਼ਿਆਦਾ ਵਾ। ਖਾਸ ਕਰਕੇ ਲੇਡੀਜ਼ ਨੂੰ ਨੁਕਸਾਨ ਜ਼ਿਆਦਾ ਵਾ, ਜੈਂਟਸ ਨੂੰ ਵੀ ਨੁਕਸਾਨ ਜ਼ਿਆਦਾ ਨੇ ਤੇ ਲੇਡੀਜ਼ ਨੂੰ ਜ਼ਿਆਦਾ ਵਾ। ਜਿਹੜੀਆਂ ਤਾਂ ਦੇਖੋ ਮਤਲਬ ਵੀ ਕੁਆਰੀਆਂ ਕੁੜੀਆਂ ਨੇ ਕਹਿਣਾ, ਪਹਿਲੀ ਗੱਲ ਤਾਂ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ ਮੇਰੇ ਭੈਣਾਂ ਦੇ, ਉਹ ਕਹਿੰਦੇ ਕਿ ਵੀਰ ਜੀ ਸਾਡਾ weight ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਮਤਲਬ ਵੀ ਸਾਡੇ ਕਈਆਂ ਦੇ ਤਾਂ ਰਿਸ਼ਤੇ ਵੀ ਨਹੀਂ ਹੁੰਦੇ ਹੈਗੇ। ਉਹ ਜਦੋਂ ਜਾਂਦੇ ਉਹ ਕਹਿੰਦੇ ਨੇ ਵੀ ਕੁੜੀ ਮੋਟੀ ਬਹੁਤ ਜ਼ਿਆਦਾ ਵਾ, ਹੈ ਨਾ। ਤੇ ਇੱਕ ਉਹਨੂੰ ਆਹ ਨੁਕਸਾਨ ਆ। ਇੱਕ ਨੁਕਸਾਨ ਹੈਗਾ ਜੇ ਮੰਨ ਕੇ ਚੱਲੋ ਜਦੋਂ ਉਹਨਾਂ ਨੂੰ ਪ੍ਰੈਗਨੈਂਸੀ ਕਰਨੀ ਹੁੰਦੀ ਹੈ ਨਾ, ਪ੍ਰੈਗਨੈਂਸੀ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਪ੍ਰੈਗਨੈਂਸੀ ਨਹੀਂ ਹੁੰਦੀ ਹੈਗੀ ਮੋਟਾਪੇ ਦੇ ਵਿੱਚ। ਤੇ ਫਿਰ ਡਾਕਟਰ ਵੀ ਸਲਾਹ ਦਿੰਦੇ ਉਹਨਾਂ ਨੂੰ, ਡਾਕਟਰ ਕਹਿੰਦੇ ਕਿ ਪਹਿਲਾਂ ਤੁਸੀਂ ਆਪਣਾ ਭਾਰ ਘਟਾਓ, ਫਿਰ ਤੁਸੀਂ ਜਿਹੜੀ ਹੈ ਪ੍ਰੈਗਨੈਂਸੀ ਹੈ ਜਿਹੜੀ ਤੁਸੀਂ ਉਹ ਕਰਿਓ, ਹੈ ਨਾ। ਜੇ ਤੁਹਾਡਾ ਭਾਰ ਘਟਿਆ ਹੋਊਗਾ, ਫਿਰ ਪ੍ਰੈਗਨੈਂਸੀ ਵੀ ਵਧੀਆ ਹੋ ਜੂਗੀ ਤੇ ਤੁਹਾਡਾ ਜਿਹੜਾ ਬੱਚਾ ਹੋਊਗਾ ਨਾ, ਜੱਚਾ ਬੱਚਾ, ਦੋਨੇ ਹੀ ਸੇਫ ਰਹਿਣਗੇ, ਵਧੀਆ ਰਹਿਣਗੇ, ਤੁਹਾਡਾ ਬੱਚਾ ਵੀ ਜਿਹੜਾ ਉਹ ਹੈਲਦੀ ਰਹੇਗਾ। ਸੋ ਇਸ ਕਰਕੇ weight ਘਟਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਮੇਲ ਆ, ਮੇਲ ਵਾਸਤੇ ਵੀ ਸੇਮ ਚੀਜ਼ਾਂ ਨੇ। ਜੇ ਮੇਲ ਆਪਣਾ ਭਾਰ ਘਟਾ ਲੇਗਾ ਤਾਂ ਠੀਕ ਰਹੇਗਾ, ਵਧੀਆ ਰਹੇਗਾ। ਨਹੀਂ ਤਾਂ ਜਿੱਦਾਂ ਜਿੱਦਾਂ ਤੁਹਾਡਾ ਭਾਰ ਵਧੀ ਜਾਊਗਾ ਨਾ, ਤੁਹਾਡੇ ਗੋਡੇ ਆ ਜਿਹੜੇ ਉਹ ਦੇਖਿਓ ਹੌਲੀ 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 ਦਰਦ ਕਰਨੇ ਸ਼ੁਰੂ ਹੋ ਜਾਣਗੇ। ਮੰਨ ਕੇ ਚੱਲੋ ਅੱਜ ਤੁਹਾਡਾ ਭਾਰ ਹੈਗਾ ਵਾ ਮਤਲਬ ਵੀ 50 ਕਿੱਲੋ, ਕੱਲ੍ਹ ਨੂੰ 55 ਹੋ ਗਿਆ, 60 ਹੋ ਗਿਆ, 70 ਹੋ ਗਿਆ, ਤੁਹਾਡਾ ਢਿੱਡ ਅੱਗੇ ਨੂੰ ਵਧੀ ਜਾਣਾ, ਯਾਨੀ ਕਿ ਅੱਪਰ ਬੋਡੀ ਹੈ ਜਿਹਨੂੰ ਆਪਾਂ ਕਹਿੰਦੇ ਨੇ, ਅੱਪਰ ਬੋਡੀ ਦਾ ਭਾਰ ਵਧੀ ਜਾਊਗਾ। ਥੱਲੇ ਤੁਹਾਡੇ ਗੋਡੇ ਤਾਂ ਉਹੀ ਰਹਿਣੇ ਆ, ਗੋਡਿਆਂ ਦਾ ਸਾਈਜ਼ ਥੋੜ੍ਹੀ ਵਧਣਾ ਵਾ। ਉਹ ਤਾਂ ਜਿਹੜੇ ਤੁਹਾਡੇ ਮਤਲਬ ਵੀ ਹੱਡੀਆਂ ਨੇ ਉਹ ਤਾਂ ਉਨੀਆਂ ਹੀ ਰਹਿਣੀਆਂ ਨੇ, ਹੱਡੀਆਂ ਦਾ ਸਾਈਜ਼ ਕਦੇ ਨਹੀਂ ਵੱਧਦਾ ਹੁੰਦਾ। ਜਿਹੜਾ ਇੱਕ ਵਾਰੀ ਵੱਧ ਗਿਆ, ਵੱਧ ਗਿਆ, ਠੀਕ ਹੈ। 18 ਸਾਲ ਤੋਂ ਬਾਅਦ ਬਹੁਤ ਘੱਟ ਵੱਧਦਾ ਵਾ, ਠੀਕ ਹੈ। ਜਦੋਂ ਤੁਹਾਡੀ ਬੋਡੀ ਤੋਂ ਉੱਪਰੋਂ ਭਾਰ ਪੈਣਾ ਵਾ, ਥੱਲੇ ਤੁਹਾਡੀ ਲੱਤਾਂ ਨੇ ਝੱਲਣਾ ਨਹੀਂ ਹੈਗਾ ਉਹ ਭਾਰ। ਜਦੋਂ ਤੁਹਾਡੀ ਲੱਤਾਂ ਨੇ ਭਾਰ ਨਹੀਂ ਝੱਲਣਾ ਹੈਗਾ, ਤੁਹਾਨੂੰ ਤੁਰਨ 'ਚ ਦਿੱਕਤ ਆਊਗੀ, ਉੱਠਣ ਬੈਠਣ 'ਚ ਦਿੱਕਤ ਆਊਗੀ, ਤੁਹਾਡੇ ਤੋਂ ਚੌਂਕੜੀ ਮਾਰ ਕੇ ਨਹੀਂ ਬੈਠਿਆ ਜਾਣਾ, ਤੁਹਾਡੇ ਗੋਡੇ ਦੁਖਣਗੇ, ਤੁਹਾਡੇ ਗੋਡਿਆਂ ਦੇ ਆਪਰੇਟ ਵੀ ਹੋ ਜਾਣਗੇ। ਡਾਕਟਰਾਂ ਨੇ ਕਹਿਣਾ ਤੁਹਾਨੂੰ ਗੋਡੇ ਬਦਲਾਉਣੇ ਪੈਣਗੇ। ਡਾਕਟਰ ਗੋਡੇ ਬਦਲਾਉਣ ਤੋਂ ਪਹਿਲਾਂ ਵੀ ਤੁਹਾਨੂੰ ਸਲਾਹ ਦੇਣਗੇ ਵੀ ਪਹਿਲਾਂ ਤੁਸੀਂ ਆਪਣਾ ਜਿਹੜਾ ਬੋਡੀ weight ਆ ਤੁਸੀਂ ਉਹ ਘਟਾਓ, ਤਾਂ ਜਾ ਕੇ ਫਿਰ ਗੋਡੇ ਅਸੀਂ ਬਦਲਾਂਗੇ। ਕਿਉਂਕਿ ਜੇ ਗੋਡੇ ਬਦਲਤੇ, ਭਾਰ ਤੁਹਾਡਾ ਉਨਾ ਹੀ ਰਿਹਾ, ਉਹ ਕਹਿਣਗੇ ਫਿਰ ਜਾ ਕੇ ਸਾਨੂੰ ਅੱਗੇ ਜਾ ਕੇ ਦਿੱਕਤ ਆਊਗੀ ਤੈਨੂੰ ਫਿਰ। ਸੋ ਇਸ ਕਰਕੇ ਪਹਿਲਾਂ ਤੁਸੀਂ ਆਪਣਾ weight ਆ ਜਿਹੜਾ ਤੁਸੀਂ ਉਹ ਘਟਾ ਲਓ, ਠੀਕ ਹੈ। ਸੋ ਇਸ ਕਰਕੇ weight ਘਟਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਇਸ ਕਰਕੇ ਆਪਣਾ ਸਭ ਤੋਂ ਪਹਿਲਾਂ weight ਘਟਾਓ, ਫਿਰ ਤੁਸੀਂ ਅੱਗੇ ਕੰਮ ਦੇਖੋ। ਸਭ ਤੋਂ ਜ਼ਰੂਰੀ ਜਿਹੜੀ ਸਿਹਤ ਆ, ਜੇ ਤੁਹਾਡੀ ਸਿਹਤ ਫਿੱਟ ਨਹੀਂ ਹੈਗੀ, ਤੰਦਰੁਸਤ ਨਹੀਂ ਹੈਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ। ਮਨਦੀਪ ਕੌਰ ਜੀ ਕਹਿੰਦੇ ਹਾਂਜੀ, ਮੇਰਾ weight 60 ਹੋ ਗਿਆ, 66 ਸੀ ਪਹਿਲਾਂ, ਇਸ ਤੋਂ 71 ਸੀ ਇਹ। Thank you. Okay, welcome Mandeep ji, welcome ਜੀ। ਬਹੁਤ ਵਧੀਆ, ਜੇ ਤੁਸੀਂ weight 60 kilo ਕਰ ਲਿਆ, ਬਹੁਤ ਵਧੀਆ, ਮੁਬਾਰਕਾਂ ਤੁਹਾਨੂੰ। ਮਨਦੀਪ ਕੌਰ, ਮੈਂ ਹੁਣ 50 kg ਕਰਨਾ ਵਾ। ਦੇਖੋ ਮਨਦੀਪ ਜੀ, 50 kg ਤੱਕ ਨਾ ਜਾਓ ਮੈਂ ਕਹੂੰਗਾ, ਕਿਉਂਕਿ ਜਿਹੜਾ weight ਆ ਨਾ, ਉਹ ਬੰਦੇ ਦੀ ਏਜ, weight, height ਕਰਕੇ ਹੁੰਦਾ ਵਾ। ਸੋ ਇਸ ਕਰਕੇ ਤੁਸੀਂ ਆਪਣੇ ਹਾਈਟ ਦੇ ਮੁਤਾਬਿਕ ਦੇਖੋ ਤੁਹਾਡਾ weight ਆ ਜਿਹੜਾ ਕਿੰਨਾ ਹੋਣਾ ਚਾਹੀਦਾ ਵਾ। ਜੇ ਤੁਸੀਂ ਆਪਣਾ weight ਜ਼ਿਆਦਾ ਘਟਾ ਲਿਆ ਨਾ, ਫਿਰ ਤੁਹਾਨੂੰ ਵੀਕਨੈਸ ਆ ਜਿਹੜੀ, ਉਹ ਵੀਕਨੈਸ ਵੀ ਆਉਣੀ ਸ਼ੁਰੂ ਹੋ ਜਾਏਗੀ। ਜ਼ਿਆਦਾ weight ਘਟਾਉਣ ਨਾਲ ਵੀ ਤੁਹਾਡਾ ਨੁਕਸਾਨ ਆ। ਜੇ ਤੁਹਾਡਾ ਜ਼ਿਆਦਾ weight ਘੱਟ ਗਿਆ, ਤੁਹਾਡੀ ਬੋਡੀ 'ਚੋਂ ਵਾਟਰ ਨਿਕਲ ਗਿਆ, ਮਸਲ ਲੋਸ ਹੋ ਗਿਆ, ਤੁਹਾਡੇ ਇੰਜਰੀ ਹੋਊਗੀ, ਤੁਸੀਂ ਬਿਮਾਰ ਪਓਗੇ, ਤੁਹਾਡਾ ਕੰਮ ਨਹੀਂ ਕੋਈ ਹੋਣਾ ਹੈਗਾ, ਤੁਹਾਡੇ ਇਕੱਲਾ ਇਕੱਲਾ ਸਰੀਰ ਦਾ ਪਾਰਟ ਆ ਜਿਹੜਾ ਉਹ ਦਰਦ ਕਰੇਗਾ। ਸੋ ਇਸ ਕਰਕੇ ਹਰ ਇੱਕ ਦਾ ਜਿਹੜਾ ਬੋਡੀ weight ਆ, ਉਹ ਹਰੇਕ ਦੀ ਮੇਰੀ ਭੈਣ, ਹਰ ਇੱਕ ਮੇਰੇ ਭਰਾ ਦੀ ਏਜ, weight, height ਮੁਤਾਬਿਕ ਹੀ ਸੈੱਟ ਹੁੰਦਾ ਵਾ, ਠੀਕ ਹੈ ਜੀ। ਸੋ ਇਸ ਕਰਕੇ ਆਪਣੀ ਏਜ ਤੇ ਆਪਣੀ ਹਾਈਟ ਦੇ ਅਕੋਰਡਿੰਗ ਤੁਸੀਂ ਚੱਲੋ ਤੇ ਫਿਰ ਤੁਸੀਂ ਮਤਲਬ ਵੀ ਅੱਗੇ ਜਿਹੜਾ ਤੁਸੀਂ ਆਪਣਾ weight ਆ ਜਿਹੜਾ ਤੁਸੀਂ ਉਸ ਹਿਸਾਬ ਨਾਲ ਮੇਨਟੇਨ ਕਰੋ ਜੀ। ਤੇ ਬਾਕੀ ਭਾਰ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਵੀ ਆਪਣਾ ਭਾਰ ਜ਼ਰੂਰ ਘਟਾਓ, ਕਿਉਂਕਿ ਇਹ ਜਿਹੜੀ ਮੋਟਾਪਾ ਨਾ, ਮੋਟਾਪਾ ਬਹੁਤ ਗੰਦੀ ਬਿਮਾਰੀ ਆ। ਮੈਂ ਤੁਹਾਨੂੰ ਸੱਚ ਦੱਸਾਂ, ਮੋਟਾਪੇ ਤੋਂ ਬਿਨਾਂ ਜੇ ਮੰਨ ਕੇ ਚੱਲੋ, ਜੇ ਆਪਾਂ ਗੱਲ ਕਰੀਏ, ਮੋਟਾਪਾ ਜੇ ਇੱਕ ਵਾਰੀ ਆ ਜਾਏ ਨਾ, ਬਹੁਤ ਔਖਾ ਨਿਕਲਦਾ ਵਾ। ਮੋਟਾਪਾ ਜਿਹੜਾ ਇਹ ਬਹੁਤ ਔਖਾ ਨਿਕਲਦਾ ਵਾ ਤੇ ਇਹ ਤਸੱਲੀ ਕਰਾ ਦਿੰਦਾ ਵਾ ਜੇ ਇੱਕ ਵਾਰੀ ਵੱਧ ਗਿਆ। ਭਾਰ ਵਧਾਉਣਾ ਸੌਖਾ ਬਹੁਤ ਆ, ਮੁੜ ਕੇ ਔਖਾ ਬਹੁਤ ਆ ਘਟਾਉਣਾ, ਮੁੜ ਕੇ ਘਟਦਾ ਨਹੀਂ ਹੈਗਾ ਤੇ ਤੰਗ ਹੋ ਜਾਓਗੇ ਫਿਰ ਤੁਸੀਂ, ਠੀਕ ਆ। ਸੋ ਇਸ ਕਰਕੇ ਤੁਸੀਂ ਆਪਣਾ ਭਾਰ ਪਹਿਲਾਂ ਘਟਾ ਲਓ, ਠੀਕ ਹੈ ਜੀ, ਜੇ ਵਧਿਆ ਹੋਇਆ ਵਾ। ਜੇ ਹੁਣੇ ਤੁਸੀਂ ਨੱਥ ਪਾ ਲਓਗੇ ਤਾਂ ਚੰਗੇ ਰਹੋਗੇ। ਜੇ ਤੁਸੀਂ ਆਪਣਾ ਭਾਰ ਨਹੀਂ ਘਟਾ ਸਕੇ ਤਾਂ ਮੁੜ ਕੇ ਬਾਅਦ ਦੇ ਵਿੱਚੋਂ ਤੁਹਾਨੂੰ ਦਿੱਕਤ ਆਊਗੀ ਅੱਗੇ ਜਾ ਕੇ, ਫਿਰ ਤੁਸੀਂ ਪਛਤਾਓਗੇ, ਠੀਕ ਹੈ ਜੀ। ਸੋ ਇਸ ਕਰਕੇ ਆਪਣਾ weight ਆ ਜਿਹੜਾ ਹੁਣੇ ਤੁਸੀਂ ਘਟਾਉਣਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਤੇ ਜੇ ਆਪਾਂ ਗੱਲ ਕਰੀਏ ਹਨਾ, ਬਾਕੀ ਮੈਂ ਡਾਈਟ ਪਲਾਨ ਆ ਜਿਹੜੇ ਮੈਂ ਬਹੁਤ ਸਾਰੇ ਮੈਂ ਅਪਲੋਡ ਕੀਤੇ ਹੋਏ ਨੇ ਭਾਰ ਘਟਾਉਣ ਦੇ ਰਿਗਾਰਡਿੰਗ, ਡਾਈਟ ਪਲਾਨ ਮੈਂ ਬਹੁਤ ਸਾਰੇ ਅਪਲੋਡ ਕੀਤੇ ਹੋਏ ਨੇ। ਤੁਸੀਂ ਕੋਈ ਵੀ ਮੇਰਾ ਡਾਈਟ ਪਲਾਨ ਆ ਜਿਹੜਾ, ਤੁਸੀਂ ਇੱਕ ਡਾਈਟ ਪਲਾਨ ਫੋਲੋ ਕਰ ਲਓ, ਤੁਹਾਡਾ ਭਾਰ ਉਹਦੇ ਨਾਲ ਹੀ ਕਿ ਦੇਖੋ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ, ਹਨਾ। ਸੋ ਦੇਖੋ, ਭਾਰ ਘਟਾਉਣ ਦੇ ਲਈ ਪਤਾ ਕੀ ਆ, ਤੁਹਾਨੂੰ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਵਾ। ਹੁਣ ਜਿਹੜੇ ਮੇਰੇ ਕੋਲੋਂ ਡਾਈਟ ਪਲਾਨ ਲੈਂਦੇ ਨੇ ਭਾਰ ਘਟਾਉਣ ਦਾ, ਉਹਨਾਂ ਦੇ ਅੰਦਰ, ਜਿਨ੍ਹਾਂ ਦੇ ਅੰਦਰ ਤਾਂ ਜਜ਼ਬਾ ਹੈਗਾ, ਭਾਰ ਘਟਾਉਣ ਦਾ, ਉਹ ਤਾਂ ਦੇਖੋ ਫੋਲੋ ਕਰਦੇ ਹੀ ਕਰਦੇ ਆ। ਜਿਨ੍ਹਾਂ ਨੂੰ ਮਤਲਬ ਵੀ ਥੱਕ ਜਾਂਦੇ, ਕਹਿੰਦੇ ਯਾਰ ਨਹੀਂ ਵੀ ਸਾਡੇ ਤੋਂ ਵਾਰ-ਵਾਰ ਇਹ ਚੀਜ਼ ਨਹੀਂ ਖਾਧੀ ਜਾਂਦੀ, ਇੱਕੋ ਹੀ ਚੀਜ਼ ਖਾਈ ਜਾਣੀ ਆ ਅਸੀਂ 10 ਦਿਨ, 5 ਦਿਨ, ਹੈ ਨਾ, ਉਹਨਾਂ ਨੂੰ ਬੋਰ ਜਿਹਾ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਤਾਂ ਦੇਖੋ 5 ਦਿਨ, 10 ਦਿਨ ਖਾ ਕੇ ਬੋਰ ਹੋ ਜਾਂਦੇ ਹੋ। ਮੈਨੂੰ ਦੇਖੋ, ਮੈਂ ਕਈ ਸਾਲਾਂ ਤੋਂ ਆ, ਹੈ ਨਾ, ਕਈ ਸਾਲਾਂ ਤੋਂ ਮਤਲਬ ਵੀ ਮੈਂ ਡਾਈਟ ਦੇ ਉੱਤੇ ਹੀ ਆ। ਜੇ ਮੰਨ ਕੇ ਆਪਾਂ ਗੱਲ ਕਰੀਏ, ਹੈ ਨਾ, ਆਟਾ ਮੈਂ ਬਹੁਤ ਘੱਟ ਖਾਂਦਾ ਵਾਂ। 5-6 ਮਹੀਨੇ ਬਾਅਦ ਇੱਕ ਅੱਧੀ ਰੋਟੀ ਖਾ ਲਈ ਤਾਂ ਖਾ ਲਈ, ਨਹੀਂ ਤਾਂ ਮੈਂ ਆਟਾ ਬਿਲਕੁਲ ਨਹੀਂ ਖਾਂਦਾ ਹੈਗਾ। ਵੇਸਣ ਚਿੱਲਾ ਖਾ ਲੈਂਦਾ ਵਾਂ, ਮੂੰਗ ਦਾਲ ਦਾ ਚਿੱਲਾ ਖਾ ਲੈਂਦਾ ਵਾਂ, ਠੀਕ ਹੈ ਜੀ, ਜਾਂ ਫਿਰ ਸੈਂਡਵਿਚ ਬਣਾ ਕੇ ਖਾ ਲੈਂਦਾ, ਪਨੀਰ ਸੈਂਡਵਿਚ, ਚਿਕਨ ਸੈਂਡਵਿਚ ਬਣਾ ਕੇ ਖਾ ਲੈਂਦਾ ਵਾਂ, ਜ਼ਿਆਦਾਤਰ ਐਗ ਵਗੈਰਾ ਖਾ ਲੈਂਦਾ ਵਾਂ। ਰਾਈਸ ਖਾਂਦਾ ਵਾਂ, ਡੇਲੀ ਡੇਲੀ ਰਾਈਸ ਖਾਂਦਾ। ਰਾਈਸ ਕਿੰਨੇ ਖਾਂਦਾ ਵਾਂ? 50 ਗ੍ਰਾਮ, 100 ਗ੍ਰਾਮ, 50 ਗ੍ਰਾਮ, 100 ਗ੍ਰਾਮ, ਇਹ ਤੋਂ ਵੱਧ ਨਹੀਂ ਮੈਂ ਜਾਂਦਾ ਹੈਗਾ ਨਾ। ਜਬ ਆਲੂ ਬੋਇਲ ਕਰਕੇ ਖਾ ਲੈਂਦਾ, ਸਵੀਟ ਪਟਾਟੋ ਖਾ ਲੈਂਦਾ ਵਾ ਨਾ। ਸੋਂਗ ਗਾ ਵੀਰ, ਸੋਂਗ ਗਾ ਵੀਰ। ਮਨਦੀਪ ਕੌਰ 5'5", ਮਨਦੀਪ ਕੌਰ ਏਜ 30। ਜੇ ਮਨਦੀਪ ਜੀ ਤੁਹਾਡੀ ਹਾਈਟ 5'5" ਆ ਤੇ weight age ਤੁਹਾਡੀ 30 ਆ, 60 ਕਿਲੋ weight ਸਹੀ ਆ, ਬਿਲਕੁਲ ਸਹੀ ਆ ਤੁਹਾਡਾ weight, ਠੀਕ ਹੈ ਜੀ। ਇਹ ਤੋਂ ਨਾ ਵੱਧ ਨਾ ਘਟਾਓ। ਤੁਹਾਡੀ ਹਾਈਟ ਦੇ ਅਕੋਰਡਿੰਗ, 5'5" ਦੇ ਅਕੋਰਡਿੰਗ 60 ਕਿਲੋ ਬਿਲਕੁਲ ਸਹੀ ਆ weight ਤੁਹਾਡਾ। ਸੋ ਬਾਕੀ ਆਪਾਂ ਗੱਲ ਕਰਦੇ ਸੀਗੇ ਭਾਰ ਘਟਾਉਣ ਦਾ ਜਾਂ ਭਾਰ ਵਧਾਉਣ ਦੇ, ਹੈ ਨਾ। ਭਾਰ ਤਾਂ ਜਿੰਨਾ ਮਰਜ਼ੀ ਵਧਾਈ ਜਾਓ, ਜੇ ਭਾਰ ਇੱਕ ਵਾਰੀ ਵਧਣ ਲੱਗ ਗਿਆ ਤੇ ਭਾਰ ਵਧੀ ਜਾਣਾ, ਭਾਰ ਮੁੜ ਕੇ ਘਟਣਾ ਥੋੜ੍ਹੀ ਆ। ਭਾਰ ਜਦੋਂ ਘਟਾਉਣਾ ਫੇਰ ਨਹੀਂ ਘਟਣਾ ਹੈਗਾ। ਭਾਰ ਇੱਕ ਵਾਰੀ ਜਦੋਂ ਵੱਧ ਗਿਆ, ਉਹਨੂੰ ਘਟਾਉਣਾ ਫਿਰ ਬਹੁਤ ਹੀ ਜ਼ਿਆਦਾ ਔਖਾ ਵਾ। ਭਾਰ ਸਾਡਾ ਵਧੀ ਜਾਂਦਾ ਵਾ, ਕਿਉਂ ਵੱਧਦਾ ਵਾ? ਸਾਡੀਆਂ ਗਲਤੀਆਂ ਕਰਕੇ ਹੀ ਵੱਧਦਾ ਵਾ। ਅਸੀਂ ਕੀ ਕਰਦੇ ਹਾਂ? ਸਾਨੂੰ ਕਿਸੇ ਨੇ ਘਰੇ ਗਏ, ਉਹਨੇ ਚਾਹ ਪਿਲਾ ਤੀ, ਹੈ ਨਾ, ਨਾਲ ਬਿਸਕੁਟ ਰੱਖ ਤੇ, ਨਾਲ ਰਸਗੁੱਲੇ, ਗੁਲਾਬ ਜਾਮਣ ਰੱਖ ਤੇ, ਕੁਛ ਵੀ ਰੱਖਤਾ, ਅਸੀਂ ਖਾਈ ਜਾਂਦੇ ਹਾਂ ਉਹ ਵੀ, ਹੈ ਨਾ। ਅਤੇ ਜੇ ਸਾਨੂੰ ਕਿਸੇ ਨੇ ਕੁਛ ਹੋਰ ਦੇ ਤਾ ਖਾਣ ਪੀਣ ਪਿੱਛੇ, ਅਤੇ ਉਹ ਵੀ ਅਸੀਂ ਖਾਈ ਜਾਂਦੇ ਹਾਂ, ਹੈ ਨਾ। ਮਤਲਬ ਵੀ ਕਹਿਣ ਦਾ ਮਤਲਬ ਆ ਵੀ ਸਾਨੂੰ ਜੋ ਵੀ ਕੁਛ ਸਾਨੂੰ ਮਿਲਦਾ ਵਾ ਨਾ, ਅਸੀਂ ਖਾਈ ਜਾਂਦੇ ਹਾਂ, ਅਸੀਂ ਜਵਾਬ ਕਿਸੇ ਨੂੰ ਨਹੀਂ ਦਿੰਦੇ ਹੈਗੇ, ਹੈ ਨਾ। ਅਤੇ ਬਿਸਕੁਟ ਨੇ ਜਿਹੜੇ, ਬਿਸਕੁਟਾਂ ਦਾ ਕੋਈ ਫਾਇਦਾ ਨਹੀਂ ਹੈਗਾ ਸਾਡੇ ਲਈ। ਬਿਸਕੁਟ ਨਿਰਾ ਜ਼ਹਿਰ ਹੀ ਹੈ ਇੱਕ ਹਿਸਾਬ ਦਾ, ਕਿਉਂਕਿ ਉਹਦੇ ਵਿੱਚ ਸ਼ੂਗਰ ਬਹੁਤ ਜ਼ਿਆਦਾ ਪਾਈ ਹੁੰਦੀ, ਮੈਦਾ ਪਾਇਆ ਹੁੰਦਾ, ਪਤਾ ਨਹੀਂ ਯਾਰ ਕੀ ਕੁਛ ਉਹਦੇ ਵਿੱਚ ਪਾਇਆ ਹੁੰਦਾ ਵਾ ਆਪਣੇ ਯਾਰ ਬਿਸਕੁਟਾਂ ਦੇ ਵਿੱਚ, ਹੈ ਨਾ, ਰਸਾਂ ਦੇ ਵਿੱਚ, ਬਿਸਕੁਟਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਖਾਂਦੇ ਹਾਂ, ਹੈ ਨਾ, ਸਾਨੂੰ ਸਵਾਦ ਲੱਗਦਾ ਵਾ, ਅਸੀਂ ਕਹਿੰਦੇ ਹਾਂ ਵੀ ਯਾਰ ਚੀਜ਼ ਬਹੁਤ ਸਵਾਦ ਆ, ਅਸੀਂ ਖਾਈ ਜਾਈਏ। ਆਪਾਂ ਸਵਾਦ ਦੇ ਪਿੱਛੇ ਲੱਗ ਜਾਂਦੇ ਹਾਂ, ਪਰ ਅਸੀਂ ਸਿਹਤ ਦੇ ਪਿੱਛੇ ਨਹੀਂ ਜਾਂਦੇ ਹੈਗੇ, ਹੈ ਨਾ। ਜਿਹੜੀ ਚੀਜ਼ ਤੁਸੀਂ ਅੱਜ ਖਾਧੀ ਹੈ ਨਾ, ਉਹਦਾ ਤੁਹਾਨੂੰ ਕੱਲ੍ਹ ਨੂੰ ਪਤਾ ਨਹੀਂ ਲੱਗਣਾ ਹੈਗਾ, ਨਾ ਪਰਸੋਂ ਨੂੰ ਪਤਾ ਲੱਗਣਾ ਹੈਗਾ। ਇਹਦਾ ਪਤਾ ਕਦੋਂ ਲੱਗੂਗਾ? ਇੱਕ ਮਹੀਨੇ ਬਾਅਦ। ਤੁਸੀਂ ਜੇ ਕੁਛ ਵੀ ਖਾ ਰਹੇ ਹੋ ਨਾ, ਮਿੱਠਾ ਖਾ ਰਹੇ ਹੋ, ਨਮਕੀਨ ਖਾ ਰਹੇ ਹੋ, ਡਰਿੰਕ ਕਰਦੇ ਪਏ ਹੋ, ਜਾਂ ਤੁਸੀਂ ਫਾਸਟ ਫੂਡ ਖਾਂਦੇ ਪਏ ਹੋ, ਜੰਕ ਫੂਡ ਖਾਂਦੇ ਪਏ ਹੋ, ਤੁਸੀਂ ਕੁਛ ਵੀ ਜੇ ਖਾਂਦੇ ਪਏ ਹੋ ਨਾ, ਉਹਦਾ ਤੁਹਾਨੂੰ ਮਤਲਬ ਰਿਜ਼ਲਟ ਆ ਜਿਹੜਾ ਉਹ ਇੱਕ ਮਹੀਨੇ ਬਾਅਦ ਮਿਲੂਗਾ। ਇੱਕ ਮਹੀਨੇ ਬਾਅਦ ਤੁਹਾਨੂੰ ਮਿਲਣਾ ਹੀ ਮਿਲਣਾ ਵਾ, ਕਿਉਂਕਿ ਜੋ ਕੁਛ ਤੁਸੀਂ ਖਾਧਾ ਉਹਨੇ ਕੀ ਕਰਨਾ ਵਾ, ਉਹਨੇ ਹੌਲੀ ਹੌਲੀ ਤੁਹਾਡੀ ਬੋਡੀ ਦੇ ਅੰਦਰ ਇੱਕ ਫੈਟ ਦੇ ਰੂਪ ਦੇ ਵਿੱਚ ਸਟੋਰ ਹੋ ਜਾਣਾ। ਤੁਹਾਡਾ ਭਾਰ ਛੇਤੀ ਕਿਉਂ ਵੱਧਦਾ ਵਾ? ਉਹ ਤੁਹਾਡਾ ਭਾਰ ਛੇਤੀ ਤਾਂ ਵੱਧਦਾ ਵਾ ਕਿਉਂਕਿ ਤੁਹਾਡਾ ਮੈਟਾਬੋਲਿਜ਼ਮ ਆ ਨਾ ਜਿਹੜਾ, ਉਹ ਬਹੁਤ ਜ਼ਿਆਦਾ ਸਲੋਅ ਹੋਇਆ ਪਿਆ ਵਾ। ਤੁਹਾਡਾ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਸਲੋਅ ਹੋਇਆ ਪਿਆ ਵਾ, ਜਿਹਦੇ ਕਰਕੇ ਤੁਹਾਡੀ ਜਿਹੜੀ ਕੈਲਰੀਜ਼ ਆ ਉਹ ਜ਼ਿਆਦਾ ਬਰਨ ਨਹੀਂ ਹੁੰਦੀ ਪਈ। ਜਦੋਂ ਕੈਲਰੀਜ਼ ਜ਼ਿਆਦਾ ਬਰਨ ਹੋਊਗੀ, ਤੁਹਾਡਾ ਭਾਰ ਆ ਜਿਹੜਾ ਉਹ ਤਾਂ ਘਟੇਗਾ। ਜੇ ਉਹ ਤਾਂ ਕੈਲਰੀਜ਼ ਕਿਵੇਂ ਬਰਨ ਹੋਊਗੀ? ਜੇ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਊਗਾ। ਮੈਟਾਬੋਲਿਜ਼ਮ ਕਿਵੇਂ ਫਾਸਟ ਹੋਊਗਾ ਤੁਹਾਡਾ? ਮੈਟਾਬੋਲਿਜ਼ਮ ਤੁਹਾਡਾ ਤਾਂ ਫਾਸਟ ਹੋਊਗਾ ਜੇ ਤੁਸੀਂ 2-2, 3-3 ਘੰਟੇ ਬਾਅਦ ਕੁਛ ਖਾਂਦੇ ਰਹੋਗੇ। ਪਾਣੀ ਡੇਲੀ 3 ਦਾ 4 ਲੀਟਰ, ਤੁਸੀਂ 4 ਲੀਟਰ ਘੱਟੋ ਘੱਟ ਇੱਕ ਦਿਨ ਦੇ ਵਿੱਚ ਤੁਸੀਂ ਜੇ ਪਾਣੀ ਪੀਓਗੇ, 4 ਲੀਟਰ ਤੁਸੀਂ ਪਾਣੀ ਪੀਓਗੇ, ਠੀਕ ਹੈ ਜੀ। ਤੇ ਬਾਕੀ ਡੇਲੀ ਤੁਸੀਂ ਰੋਜ਼ ਤੁਸੀਂ 2-2, 3-3 ਘੰਟੇ ਬਾਅਦ ਖਾਂਦੇ ਰਹਿਣਾ ਵਾ। ਜੋ ਵੀ ਤੁਸੀਂ ਖਾਣਾ ਵਾ, ਹੈਲਦੀ ਖਾਣਾ ਖਾਣਾ, ਕੋਈ ਜੰਕ ਫੂਡ ਨਹੀਂ ਖਾਣਾ ਹੈਗਾ, ਕੋਈ ਬਿਸਕੁਟ ਨਹੀਂ ਖਾਣਾ, ਕੋਈ ਰਸ ਨਹੀਂ ਖਾਣਾ, ਮਿੱਠਾ ਬਿਲਕੁਲ ਬੰਦ ਕਰ ਦਿਓ, ਕੋਈ ਪੈਕਟ ਫੂਡ ਨਹੀਂ ਖਾਣਾ ਹੈਗਾ, ਕੋਈ ਕੋਲਡ ਡਰਿੰਕ ਹੈ ਜਿਹੜੀ ਤੁਸੀਂ ਉਹ ਨਹੀਂ ਪੀਣੀ। ਜੇ ਤੁਹਾਡਾ ਕੋਲਡ ਡਰਿੰਕ ਪੀਣ ਨੂੰ ਜੀਅ ਕਰਦਾ ਨਾ, ਮੈਂ ਇੱਕ ਕੋਲਡ ਡਰਿੰਕ ਰੱਖੀ ਹੈ, ਤੁਹਾਨੂੰ ਦਿਖਾਉਂਦਾ, ਤੁਸੀਂ ਆਹ ਕੋਲਡ ਡਰਿੰਕ ਪੀ ਸਕਦੇ ਹੋ। ਆਹ ਜਿਹੜੀ ਕੋਲਡ ਡਰਿੰਕ, ਇਹ ਜ਼ੀਰੋ ਸ਼ੂਗਰ ਆ, ਜ਼ੀਰੋ ਸ਼ੂਗਰ, ਇਹ ਡਾਈਟ ਕੋਕ ਹੈਗੇ, ਨੋ ਕੈਲਰੀਜ਼, ਠੀਕ ਹੈ, ਨੋ ਕੈਲਰੀਜ਼ ਇਹਦੇ, ਕੋਈ ਕੈਲਰੀਜ਼ ਨਹੀਂ ਹੈਗੀ ਇਹਦੇ ਅੰਦਰ, ਜ਼ੀਰੋ ਕੈਲਰੀਜ਼ ਇਹਦੇ ਅੰਦਰ, ਕੋਈ ਸ਼ੂਗਰ ਨਹੀਂ ਹੈਗੀ ਇਹਦੇ ਅੰਦਰ। ਇਹ ਤੁਸੀਂ ਹਫ਼ਤੇ ਦੇ ਵਿੱਚ ਇੱਕ ਅੱਧੀ ਤੁਸੀਂ ਪੀ ਸਕਦੇ ਹੋ, 30-35 ਰੁਪਏ ਦੀ ਮਿਲਦੀ ਹੈ, ਠੀਕ ਹੈ। ਤੁਸੀਂ ਆਹ ਕੋਲਡ ਡਰਿੰਕ ਹੈ ਜਿਹੜੀ ਤੁਸੀਂ ਪੀ ਸਕਦੇ ਹੋ, ਇਹਦੇ ਨਾਲ ਤੁਹਾਡਾ weight ਨਹੀਂ ਵਧੇਗਾ। ਇਹਦੇ ਵਿੱਚ ਜ਼ੀਰੋ ਸ਼ੂਗਰ ਹੈ ਜਿਹੜਾ ਤੇ ਕੈਲਰੀਜ਼ ਹੈ ਜਿਹੜੀ ਬਹੁਤ ਘੱਟ ਨੇ ਇਹਦੇ ਵਿੱਚ, ਠੀਕ ਹੈ ਜੀ। ਸੁਖਵਿੰਦਰ ਸਿੰਘ, 70 ਕੀ ਹੋਣ, 55 ਕੀ ਹੋਣਾ ਜੇ ਚਟਣੀ ਚਟਣੀ ਚੱਟੀ ਹੋਣਾ। ਯਾਰ ਮੈਨੂੰ ਤੁਹਾਡੀ ਸਮਝ ਨਹੀਂ ਲੱਗੀ ਸੁਖਵਿੰਦਰ ਸਿੰਘ ਜੀ ਦੀ। ਕਹਿੰਦੇ 70 ਕੀ ਹੂੰ, 55 ਕੀ ਹੋਣਾ ਚਾਹਤੀ ਹੂੰ। ਅੱਛਾ, ਕਹਿੰਦੇ 70 ਕੀ ਹੂੰ, ਮਤਲਬ 70 ਕਿਲੋ ਤੁਹਾਡਾ weight ਆ, 55 ਕਿਲੋ ਕਰਨਾ ਵਾ, ਹਨਾ?
ਤੇ ਦੇਖੋ ਸੁਖਵਿੰਦਰ ਜੀ, ਤੁਹਾਡਾ weight ਆ ਜਿਹੜਾ ਘਟ ਜਾਊਗਾ, ਬਟ ਉਹੀ ਮੈਂ ਕਹਿ ਰਿਹਾ, ਮੈਂ ਡਾਈਟ ਨੂੰ ਫੋਲੋ ਕਰਨਾ ਪੈਣਾ, ਡਾਈਟ ਤੋਂ ਬਿਨਾਂ ਨਹੀਂ weight ਘਟਣਾ ਹੈਗਾ। ਡਰਿੰਕਾਂ ਮੈਂ ਪਾਈਆਂ ਹੋਈਆਂ ਨੇ, ਕੋਈ ਵੀ ਡਰਿੰਕ ਫੋਲੋ ਕਰ ਲਓ, ਮੇਰਾ ਕੋਈ ਵੀ ਡਾਈਟ ਪਲਾਨ ਤੁਸੀਂ ਫੋਲੋ ਕਰ ਲਓ। ਜੇ ਮੇਰੇ ਕੋਲੋਂ ਪਰਸਨਲ ਡਾਈਟ ਪਲਾਨ ਬਣਵਾਉਣਾ ਵਾ, ਪਰਸਨਲ ਡਾਈਟ ਪਲਾਨ ਵੀ ਮੇਰੇ ਕੋਲੋਂ ਬਣਵਾ ਸਕਦੇ ਹੋ। ਬਹੁਤ ਸਾਰੇ 100 150 ਤੋਂ ਵੱਧ ਕਲਾਇੰਟ ਨੇ ਜਿਹੜੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਬਣਵਾ ਰਹੇ ਨੇ ਤੇ ਉਹਨਾਂ ਦੇ ਭਾਰ ਸਾਰਿਆਂ ਦਾ ਘਟਿਆ ਹੀ ਘਟਿਆ ਵਾ, ਹੈ ਨਾ। ਇੱਕ ਆ ਪਿੱਛੇ ਜਿਹੇ ਇੱਕ ਫੀਮੇਲ ਸੀ, ਉਹਨਾਂ ਦੀ ਏਜ ਸੀ 55 ਸਾਲ, ਉਹਨਾਂ ਨੇ ਮੇਰੇ ਕੋਲ ਡਾਈਟ ਪਲਾਨ ਲਿਆ ਸੀ। ਉਹਨਾਂ ਨੇ ਇੱਕ ਹਫਤੇ ਦੇ ਵਿੱਚ, ਇੱਕ ਨਾ ਸੋਰੀ, 10 ਦਿਨ ਦੇ ਵਿੱਚ, 10 ਦਿਨ ਦੇ ਵਿੱਚ ਉਹਨਾਂ ਨੇ ਆਪਣਾ 7 ਕਿਲੋ ਭਾਰ ਘਟਾ ਲਿਆ। 10 ਦਿਨ ਦੇ ਵਿੱਚ 7 ਕਿਲੋ ਭਾਰ ਘਟਾ ਲਿਆ ਮੇਰੇ ਕੋਲ ਡਾਈਟ ਪਲਾਨ ਬਣਵਾ ਕੇ। ਤੇ ਹੁਣ ਫੇਰ ਉਹਨਾਂ ਨੇ ਮੈਂ ਡਾਈਟ ਪਲਾਨ ਲਿਆ ਵਾ, ਹੁਣ ਫੇਰ ਮੈਨੂੰ 15 ਦਿਨ ਦਾ ਡਾਈਟ ਪਲਾਨ ਬਣਾ ਕੇ ਦਿੱਤਾ ਵਾ। 2-3 ਕਿਲੋ ਨੋਰਮਲੀ ਉਹਦੇ 'ਚ ਘੱਟ ਜਾਣਾ, ਯਾਨੀ ਕਿ 8-9 ਕਿਲੋ ਭਾਰ ਉਹਨਾਂ ਦਾ ਨੋਰਮਲੀ ਘੱਟ ਜਾਏਗਾ। ਉਹ ਕਹਿੰਦੇ ਹੁਣ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ, ਗੁੱਡ ਫੀਲ ਹੋ ਰਿਹਾ ਵਾ, ਮੈਨੂੰ ਅੱਛਾ ਲੱਗਦਾ ਵਾ, ਹੈ ਨਾ। ਸੋ ਇਸ ਕਰਕੇ ਡਾਈਟ ਪਲਾਨ ਤੋਂ ਬਿਨਾਂ ਤੁਹਾਡਾ weight ਆ ਜਿਹੜਾ ਉਹ ਨਹੀਂ ਘਟਣਾ ਹੈਗਾ, ਹੈ ਨਾ। ਸੋ ਭਾਰ ਵਧਣ ਦੇ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂ ਹੈਗਾ ਭਾਰ ਵਧਣ ਦਾ, ਠੀਕ ਆ। ਇਹਦੇ ਨੁਕਸਾਨ ਹੀ ਨੁਕਸਾਨ ਆ। ਜੇ ਤੁਸੀਂ ਹੁਣੇ ਤੁਸੀਂ weight ਘਟਾ ਲਓਗੇ ਆਪਣਾ, ਚੰਗੇ ਰਹੋਗੇ, ਬਾਅਦ ਦੇ ਵਿੱਚੋਂ ਪਛਤਾਓਗੇ, ਕਿੱਥੇ ਵੀ ਤੁਸੀਂ ਆਪਰੇਸ਼ਨ ਕਰਨ ਦੇ ਫਿਰੋਗੇ, ਕਿੱਥੇ ਕੀ ਕਰਨ ਦੇ ਫਿਰੋਗੇ। ਸੋ ਇਸ ਕਰਕੇ ਆਪਣਾ ਭਾਰ ਜਿਹੜਾ ਪਹਿਲਾਂ ਹੀ ਤੁਸੀਂ ਘਟਾਉਣਾ ਉਹ ਸ਼ੁਰੂ ਕਰ ਦਿਓ, ਠੀਕ ਹੈ ਜੀ। ਤੇ ਵਰਕਆਊਟ ਜ਼ਰੂਰ ਕਰਿਆ ਕਰੋ, ਜ਼ਰੂਰ। ਵਰਕਆਊਟ ਆ ਜਿਹੜਾ ਉਹ ਇਕੱਲਾ ਤੁਹਾਡੇ ਭਾਰ ਘਟਾਉਣ ਦੇ ਕੰਮ ਨਹੀਂ ਹੁੰਦਾ। ਉਹ ਭਾਰ ਜਿਹੜਾ ਵਾ, ਵਰਕਆਊਟ ਤੁਹਾਡੇ ਮਤਲਬ ਵੀ ਇਹ ਮਾਈਂਡ ਨੂੰ ਵੀ ਫਰੈਸ਼ ਕਰਦਾ ਵਾ, ਤੁਹਾਡੇ ਮਾਈਂਡ ਨੂੰ ਵੀ ਸਟਰੋਂਗ ਕਰਦਾ ਵਾ, ਠੀਕ ਹੈ ਜੀ। ਸੋ ਜਿਹੜਾ ਆਪਾਂ ਲਾਈਵ ਆਪਾਂ ਅੱਜ ਇੱਥੇ ਬੰਦ ਕਰਦੇ ਹਾਂ। ਅਗਰ ਤੁਹਾਡੇ ਵਿੱਚੋਂ ਕੋਈ ਵੀ ਕਿਸੇ ਦਾ ਵੀ ਕੋਈ ਸਵਾਲ ਰਹਿ ਜਾਏਗਾ ਨਾ, ਤਾਂ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਤਾਂ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਦਾਂਗਾ। ਤੇ ਅੱਗੇ ਜਿਹੜੇ ਹਫਤੇ ਦੇ ਵਿੱਚ ਵੀਡੀਓ ਆ ਰਹੀਆਂ ਨੇ, ਬਹੁਤ ਘੈਂਟ ਘੈਂਟ ਵੀਡੀਓ ਲੈ ਕੇ ਆ ਰਿਹਾ ਮੈਂ। ਬਾਕੀ ਤੁਸੀਂ ਵੀ ਮੈਨੂੰ ਦੱਸਿਆ ਕਰੋ ਵੀ ਮੈਂ ਕਿਸ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂ ਨਾ। ਥੱਲੇ ਕਮੈਂਟ ਕਰਦਾ ਕਰੋ ਵੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਓ, ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਸੇ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਜੀ, ਠੀਕ ਹੈ ਜੀ। सुखविंदर, इंच कम करने के लिए कौन सी एक्सरसाइज करनी चाहिए? ਜੇ ਤੁਸੀਂ ਆਪਣੀ ਬੋਡੀ ਦੇ ਇੰਚਸ ਕਮ ਕਰਨਾ ਚਾਹੁੰਦੇ ਹੋ, ਮੈਂ ਐਕਸਰਸਾਈਜ਼ ਦੀ ਵੀਡੀਓ ਪਾਈਆਂ ਹੋਈਆਂ ਨੇ, ਪਲੀਜ਼ ਮੇਰੇ ਚੈਨਲ ਦੇ ਉੱਤੇ ਜਾਓ, ਤੁਹਾਨੂੰ ਵਰਕਆਊਟ ਦੀ ਵੀਡੀਓ ਨੇ ਜਿਹੜੀਆਂ ਮਿਲ ਜਾਣਗੀਆਂ, ਤੁਸੀਂ ਉਹਨਾਂ ਵਿੱਚੋਂ ਕੋਈ ਵੀ ਵਰਕਆਊਟ ਕਰ ਸਕਦੇ ਹੋ, ਠੀਕ ਹੈ। ਤੁਹਾਡੇ ਇੰਚਸ ਨੇ ਜਿਹੜੇ ਉਹ ਆਪਣੇ ਆਪ ਹੀ ਘਟਣੇ ਸ਼ੁਰੂ ਹੋ ਜਾਣਗੇ। ਲਗਾਤਾਰ 15 ਤੋਂ 20 ਦਿਨ ਐਕਸਰਸਾਈਜ਼ ਤੁਸੀਂ ਡੇਲੀ ਕਰਨੀ ਹੀ ਕਰਨੀ ਆ। ਸੋ ਠੀਕ ਆ ਜੀ, ਆਪਾਂ ਲਾਈਵ ਕਰਦੇ ਹਾਂ ਬੰਦ। 9:15 ਹੋ ਗਿਆ ਤੇ 18 ਮਿੰਟ ਆਪਾਂ ਨੂੰ ਲਾਈਵ ਹੋਏ ਨੂੰ ਆ ਗਏ ਆ। ਤੇ ਬਾਕੀ ਆਪਾਂ ਮਿਲਦੇ ਹਾਂ ਬਹੁਤ ਜਲਦੀ। ਕੱਲ੍ਹ ਨੂੰ ਵੀਡੀਓ ਆਊਗੀ ਤੁਹਾਡੇ ਸਾਰਿਆਂ ਵਾਸਤੇ ਬਹੁਤ ਘੈਂਟ, ਤੇ ਉਹ ਵੀ ਤੁਸੀਂ ਜ਼ਰੂਰ ਦੇਖਿਓ, ਠੀਕ ਹੈ ਜੀ। ਬਾਏ।